ਵਾਲਾਂ ਦੀ ਸਾਂਭ ਸੰਭਾਲ, ਵਾਲ ਸੋਹਣੇ ਜਾਂ ਸੰਘਣੇ ਜਾਂ ਰੇਸ਼ਮੀ ਮੁਲਾਇਮ ਕਿੱਦਾਂ ਕਰੀਏ? ਓਕੇ, ਜਿੱਦਾਂ ਵਾਲ ਝੜਦੇ ਪਏ ਨੇ ਤਾਂ ਵੀ, ਅਗਰ ਵਾਲਾਂ ਦੇ ਵਿੱਚ ਸਿੱਕਰੀ ਹੈ ਤਾਂ ਵੀ, ਅਗਰ ਵਾਲਾਂ ਦੀ ਲੁੱਕ ਵਧੀਆ ਕਰਨੀ ਹੈ, ਸੋਹਣੇ ਕਰਨੇ ਹੈ ਤਾਂ ਵੀ, ਆਹ ਜਿਹੜਾ ਤਰੀਕਾ ਹੈ, ਇੱਕ ਕੌਲੀ ਲਓ, ਇੱਕ ਚਮਚਾ ਲਓ ਨਾਰੀਅਲ ਦੇ ਤੇਲ ਦਾ, ਇੱਕ ਚਮਚਾ, ਡਜ਼ਨਟ ਮੈਟਰ ਛੋਟਾ ਚਮਚਾ ਲਿਆ, ਵੱਡਾ ਲਿਆ, ਜਿਹੜਾ ਵੀ ਲੈਣਾ ਹੈਗਾ, ਕੈਸਟਰ ਆਇਲ ਵੀ ਸੇਮ ਲੈਣਾ। ਸੋ ਵੱਡਾ ਚਮਚਾ ਲੈ ਲਿਓ। ਵੱਡਾ ਚਮਚਾ ਭਰ ਕੇ ਨਾਰੀਅਲ ਦਾ ਤੇਲ ਕੌਲੀ 'ਚ ਪਾ ਲਓ। ਇੱਕ ਚਮਚਾ, ਦੋ ਚਮਚੇ, ਦੋ ਤੋਂ ਢਾਈ ਚਮਚੇ ਕੈਸਟਰ ਆਇਲ, ਨਾਮ ਲਿਖਿਆ ਆ ਜਾਊਗਾ ਹੁਣ ਸਕਰੀਨ ਦੇ ਉੱਪਰ, ਉਹ ਵਾਲਾ ਤੇਲ ਹੈ ਕੈਸਟਰ ਆਇਲ, ਅਰਿੰਡ ਦਾ ਤੇਲ, ਉਹ ਉਹਦੇ 'ਚ ਪਾ ਲੈਣਾ ਹੈਗਾ। ਮਿਕਸ ਕਰੋ। ਮਿਕਸ ਕਰ ਲਿਆ, ਉਹਦੇ ਵਿੱਚ ਲਗਭਗ ਪੰਜ ਤੋਂ ਛੇ ਜਾਂ ਸੱਤ ਡ੍ਰੌਪਸ, ਡ੍ਰੌਪਸ, ਚਮਚੇ ਨਹੀਂ, ਡ੍ਰੌਪਸ ਰੋਜ਼ਮੇਰੀ ਆਇਲ, ਉਹ ਵੀ ਮੈਂ ਉੱਤੇ ਲਿਖ ਦੇਣਾ ਹੈਗਾ, ਆ ਜਾਊਗਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਵਧੀਆ ਤਰੀਕੇ ਦੇ ਨਾਲ ਚੱਕ ਕੇ ਵਾਲਾਂ ਦੇ ਉੱਤੇ, ਜਿੱਦਾਂ ਆਹ ਤੁਹਾਡਾ ਚੀਰ ਹੈਗਾ, ਚੀਰ ਕੱਢਿਆ, ਬਾਕੀ ਅੱਗੋਂ ਵਾਲ ਹੈ, ਇੱਥੋਂ ਚੀਰ ਕੱਢਿਆ, ਅੱਗੋਂ ਕੱਢਿਆ, ਕਰ ਕਰਕੇ ਵਾਲਾਂ ਦੇ ਵਿੱਚ ਲਗਾ ਲਿਆ। ਉਸ ਤੋਂ ਬਾਅਦ ਹੱਥ ਦੇ ਉੱਤੇ ਲਗਾ ਕੇ ਸਾਰੇ ਵਾਲਾਂ ਦੇ ਉੱਤੇ, ਪੂਰੀ ਲੱਤ ਦੇ ਵਿੱਚ ਲਗਾ ਲੈਣੇ ਆ। ਠੀਕ ਜੀ। ਅਗਰ ਤੇ ਤੁਸੀਂ ਜਿੱਦਾਂ ਅੱਜ ਸਵੇਰੇ ਲਾਇਆ ਤਾਂ ਦੁਪਹਿਰ ਤਾਈਂ ਧੋਣੇ ਆ ਵਾਲ, that's fine, ਪਰ ਪ੍ਰੈਫਰੇਬਲੀ ਸ਼ਾਮ ਨੂੰ ਲਾਇਓ। ਰਾਤੀ ਇਦਾਂ ਹੀ ਵਾਲਾਂ ਨੂੰ ਤੇਲ ਲੱਗੇ ਦੇ ਵਿੱਚ ਬੰਨ੍ਹ ਕੇ ਸੌਂ ਜਿਓ ਆਰਾਮ ਨਾਲ, ਸਵੇਰੇ ਉੱਠ ਕੇ ਵਾਲ ਧੋ ਲਿਓ। ਵਾਲ ਧੋਣੇ ਹੈਗੇ ਐ ਐਸ ਐਲ ਐਸ ਜਿਹੜਾ ਸ਼ੈਂਪੂ ਹੈਗਾ, ਜਿਹਦੇ ਵਿੱਚ ਹੈ ਨਹੀਂਗਾ ਸੋਡੀਅਮ ਲੌਰਲ ਸਲਫੇਟਸ, ਉਹਦੇ ਵਿੱਚ ਹੋਣੇ ਨਹੀਂ ਚਾਹੀਦੇ। ਸੋ S L S free shampoo ਉਹ ਯੂਜ਼ ਕਰਨਾ, ਠੀਕ ਹੈ ਜੀ। ਹੋਰ ਕੋਈ ਸਵਾਲ ਹੋਵੇ ਜ਼ਰੂਰ ਪੁੱਛੋ। ਬਾਕੀ ਇਸ ਤਰੀਕੇ ਦੇ ਨਾਲ ਤੁਹਾਡੇ ਵਾਲ ਬਹੁਤ ਵਧੀਆ ਹੋਣਗੇ। ਜਿਹੜੇ ਵੀ ਭੈਣ ਭਾਈ ਕੀਮੋਥੈਰੇਪੀ ਚ ਜਾ ਰਹੇ ਆ, ਉਹ ਅਗਰ ਇਹ ਵਾਲਾ ਲਗਾਉਣਾ ਵਾਲਾਂ ਦੇ ਉੱਤੇ, ਆਪਣੇ ਸਿਰ ਦੇ ਉੱਤੇ ਇਹ ਲਗਾ ਲਿਓ। ਅਦਰਵਾਈਜ਼ ਜਿਹੜਾ ਕੱਲਾ ਰੋਜ਼ਮੈਰੀ ਆਇਲ ਹੈਗਾ, ਅਗਰ ਰੋਜ਼ਮੈਰੀ ਆਇਲ ਦੇ ਥੋੜੇ ਡ੍ਰੌਪ ਕੱਢ ਕੇ ਆਪਣੇ ਸਿਰ ਦੇ ਉੱਤੇ, ਜਿਹੜੇ ਸਿਰ ਨੂੰ ਸ਼ੇਵ ਕਰਨਾ ਪਿਆ because chemo ਕਰਕੇ ਵਾਲ ਝੜ ਗਏ ਸੀ, ਅਗਰ ਆਲਮੋਸਟ ਹਰ ਦੂਜੇ ਤੀਜੇ ਦਿਨ ਤੁਸੀਂ ਉਹਦੀ ਮਾਲਿਸ਼ ਕਰ ਲਓਗੇ ਨਾ ਕੱਲੇ ਰੋਜ਼ਮੈਰੀ ਆਇਲ ਦੀ, ਤੁਹਾਡੇ ਜਿਹੜੇ ਵਾਲ ਆਉਣਗੇ ਬਹੁਤ ਸੋਹਣੇ ਆਉਣਗੇ। ਓਕੇ, ਰੱਬ ਤੁਹਾਨੂੰ ਸਭ ਨੂੰ ਤੰਦਰੁਸਤੀ ਬਖਸ਼ੇ, ਖੁਸ਼ੀ ਬਖਸ਼ੇ, ਔਰ ਮਿਲਦੇ ਹਾਂ ਕਿਸੇ ਅਗਲੇ ਟਿਪ ਦੇ ਨਾਲ ਬਹੁਤ ਜਲਦੀ ਹੀ।